ਆ ਵੇ ਇਹਨੂੰ ਵਿਖਾ ਦਿੰਨਾ ਯਾਰ
ਮਾੜੀ ਤੋੜੀ ਬੇਅੰਤ ਜਾ ਕੇ ਇੱਟ ਇੱਟ ਤੋੜੀ ਹੋਇਆ ਤੁਹਾਨੂੰ?
ਤੋੜ ਕੇ ਦਿਖਾ ਦੇ ਚੈੱਕ ਕਰਾ ਦੇ ਮੜੀ।
ਜ਼ੋਰ ਦੀ ਮਾਰੀ ਸੰਦੇ ਬੇਇੱਜ਼ਤੀ ਨਾ ਕਰਾ ਦੀ
ਆ ਦੋ ਆ ਦੂਜੀ ਚੱਕ ਦੂਜੀ ਨਾਲ ਦੀ।
ਨਹੀਂ ਨਹੀਂ ਪਿੱਲੀ ਸਾਰੀ ਇੱਟ ਪਿੱਲੀ।
ਲੈ ਮਿੱਟੀ ਬਣ ਗਈ ਇਹ ਤਾਂ।
ਆ ਵੇ। ਜਮਾ ਹੀ ਪਿੱਲੀ ਇੱਟ ਆ।
ਹੈ ਹੀ ਮਿੱਟੀ ਹੈ ਯਾਰ ਪਿੱਲੀ ਨਹੀਂ ਮਿੱਟੀ ਹੈ।
ਮਿੱਟੀ ਆ ਜਮਾ ਯਾਰ ਮਾ ਦੋ ਚੈੱਕ ਕਰਾ ਦੇ ਲੈ
ਤਿੰਨ ਨੰਬਰ ਇੱਟਾਂ ਲੈ
ਆ ਲੈ ਐਵੇਂ ਟੁੱਟੀ ਜਾਂਦੀ ਆ
ਆ ਮਿੱਟੀ ਆ
ਆ ਤਾਂ ਡੇਢ ਨੰਬਰ ਦੋ ਨੰਬਰ ਵੀ ਹੈ ਨੀ ਗੀ
ਲੈ
ਦੱਸੋ।
ਮਿੱਟੀ ਦੀ ਇੱਟ ਆ। ਇੱਟ ਹੀ ਕੱਚੀ ਆ ਮਿੱਟੀ ਦੀ।
ਨਹੀਂ ਕੱਚ- ਪੱਕੀ ਨਹੀਂ ਪੂਰੀ ਹੈਗੀ।
ਹਾਂ ਜਮਾਈ ਬਾਲੀ ਮਿੱਟੀ
ਇੱਕ ਧਰਨਾ ਉਸ ਰੇਲਵੇ ਸਟੇਸ਼ਨ ਤੋਂ ਹੋ ਗਿਆ, ਸ਼ਹਿਰਾਂ ਦੇ ਕਹਿ ਤੇ ਲਾਉਣਾ ਪੈਣਾ ਲੱਗਦਾ ਐਵੇਂ ਨਹੀਂ ਗੱਲ ਬਣਨੀ।
ਓਏ ਇੱਧਰ ਬੜਾ ਇੱਧਰ ਵੇਖ ਕੰਜਰਾ ਮੇਰੇ ਨਹੀਂ ਵਿਖਾ ਇੱਧਰ। ਲੈ ਜੀ ਲਓ ਜੀ
ਲੱਡੂ ਵੱਟ ਲਾ ਭਲਾਂ ਦੀ ਇੱਟ ਤੇ।
ਆਹ ਵੇਖੋ ਜੀ ਇੱਟਾਂ ਲੱਗੀਆਂ ਇਹ ਸਾਡੇ ਪ੍ਰਧਾਨ ਜੀ ਕਹਿੰਦੇ ਆ ਵੀ ਇਹ ਡੇਢ ਨੰਬਰ ਇੱਟ ਆ।
ਆ ਇੱਟਾਂ ਲੱਗੀਆਂ ਲੈ
ਆਹ ਤਾਂ ਪੰਜ ਨੰਬਰ ਲੱਗਦੀ ਵਿੱਚ।
ਇਹ ਨੰਬਰ ਚ ਆਉਣੀ ਨਹੀਂ ਕਿਸੇ ਚ ਵੀ।
ਲੈ ਲੈ
ਇਹਦਾ ਨੰਬਰ ਚ ਹੀ ਨਹੀਂ ਆਉਂਦੀ ਕਿਸੇ ਚ
ਇਹ ਤਾਂ ਕੱਚੀ ਜਮਾ ਲੱਗਦੀ ਆ
ਦੱਸੋ ਆਹ ਇੱਟ ਚਨਾਈ ਦੇ ਵਿੱਚੋਂ ਪੱਟੀ ਆ ਦੱਸੋ ਵੀ ਆਹ ਚਨਾਈ ਦੇ ਵਿੱਚ ਇੱਟ ਲਾਉਣ ਵਾਲੀ ਹੈਗੀ ਆ ਆ ਤੁਸੀਂ ਆਪ ਚੈੱਕ ਕਰ ਲਓ।
ਇਹਦਾ ਇੱਕ ਨੰਬਰ ਚ ਹੀ ਨਹੀਂ ਆਉਂਦੀ ਗੀ।
ਆਹ ਚਨਾਈ ਦੇ ਵਿੱਚੋਂ ਪੱਟੀ ਇੱਟ ਇਹਨਾਂ ਦੀ ਚਨਾਈ ਤੋਂ ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ ਜਿਹੜਾ ਬੰਦਾ ਮਰਜ਼ੀ।
ਆ ਵੇਖ ਯਾਰ ਇਹ ਇੱਟ।
ਆਹ ਵੇਖ ਲਓ ਚਨਾਈ ਚੋਂ ਪੱਟੀ ਇਹਨਾਂ ਨੇ ਇੰਨਾ ਨਹੀਂ ਦਿਮਾਗ ਕੰਮ ਕਰਦਾ ਲਾਉਣ ਵਾਲਿਆਂ ਦਾ ਤੇ ਲਵਾਉਣ ਵਾਲਿਆਂ ਦਾ ਵੀ ਇਹ ਚਨਾਈ ਚ ਇੱਟ ਲੱਗਣ ਵਾਲੀ ਹੈਗੀ ਆ ਆ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਜਣੇ।
ਊਂ ਹੀ ਭੁਰੀ ਜਾਂਦੀ ਲੈ।
ਆਹ ਵੇਖੋ ਆਹ ਚਨਾਈ ਦੇ ਵਿੱਚੋਂ ਪੱਟੀ ਇੱਟ ਆ ਜਿਹੜੀ।
ਆਉਂਦੇ ਹੀ ਹੱਥ ਬੰਨ ਕੇ ਇਹ ਗੱਲ ਕਹੀ ਮੈਂ ਭਾਈ ਮੇਰੇ ਸਟੇਸ਼ਨ ਦਾ ਕੰਮ ਆ ਮੈਂ ਸ਼ੁਰੂ ਤੋਂ ਲਾ ਰਹਿਣਾ ਮੈਂ ਮਾੜਾ ਕੰਮ ਨਹੀਂ ਹੋਣ ਦੇਣਾ ਜੀ।